ਨਮਸਕਾਰ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਦੋਸਤੋ ਅਸੀਂ thanks ਕਰਨਾ ਜੀ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਜੀ ਦਾ ਜੀ, ਜਿਨ੍ਹਾਂ ਨੇ ਇਹ ਸਾਬਤ ਕਰਤਾ ਹੈ ਕਿ ਉਹ ਸਿਰਫ ਫਿਲਮਾਂ ਦੇ ਵਿੱਚ ਐਕਟਰ ਨਹੀਂ, ਉਹ ਰੀਅਲ ਲਾਈਫ ਦੇ ਵਿੱਚ ਵੀ ਹੀਰੋ ਨੇ। ਧੰਨਵਾਦ ਕਰਦੇ ਹਾਂ ਅਸੀਂ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਦਿਲ ਵਿਖਾਇਆ, ਆਪਣੇ ਇਨਸਾਨੀ ਫਰਜ਼ ਨੂੰ ਨਿਭਾਇਆ ਜਿਨ੍ਹਾਂ ਨੇ। ਪਿਛਲੇ ਦਿਨੀਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਰਾਹੀਂ ਦੇਖਿਆ ਕਿ ਗੁਰਮੀਤ ਬਾਵਾ ਜੀ ਦਾ ਜਿਹੜਾ ਪਰਿਵਾਰ ਆ, ਉਹ ਇਸ ਸਮੇਂ ਕਾਫੀ ਤੰਗੀ ਪਰੇਸ਼ਾਨੀ ਦੇ ਵਿੱਚ ਆ। ਆਰਥਿਕ ਹਾਲਾਤ ਜਿਹੜੇ ਉਹਨਾਂ ਦੇ ਕਾਫੀ ਖਰਾਬ ਸੀਗੇ ਗੁਰਮੀਤ ਬਾਵਾ ਜੀ ਦੇ ਪਰਿਵਾਰ ਦੇ, ਅਤੇ ਸੋਸ਼ਲ ਮੀਡੀਆ ਰਾਹੀਂ ਉਹਨਾਂ ਦੇ ਜੋ ਹਾਲਾਤਾਂ ਬਾਰੇ ਜਾਣਕਾਰੀ ਮਿਲੀ, ਜਦੋਂ ਅਕਸ਼ੇ ਕੁਮਾਰ ਜੀ ਤੱਕ ਇਹ ਜਦੋਂ ਜਾਣਕਾਰੀ ਪਹੁੰਚੀ ਹੈ, ਤੇ ਫਿਰ ਉਹਨਾਂ ਨੇ ਇੱਕ ਬਹੁਤ ਵੱਡਾ ਦਿਲ ਵਿਖਾਇਆ ਆਪਣਾ ਅਤੇ ਉਹਨਾਂ ਨੇ ਇੱਕ ਵਾਰ ਸਾਬਤ ਕਰਤਾ ਕਿ ਉਹਨਾਂ ਦਾ ਜਿਹੜਾ ਦਿਲ ਆ ਉਹ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਅਤੇ ਖਾਸ ਤੌਰ 'ਤੇ ਇਨਸਾਨੀਅਤ ਵਾਸਤੇ ਉਹਨਾਂ ਦਾ ਜਿਹੜਾ ਦਿਲ ਆ ਉਹ ਧੜਕਦਾ ਹੈ। ਅਤੇ ਵੈਸੇ ਤਾਂ ਸਾਡੇ ਪੰਜਾਬ ਦੇ ਵਿੱਚ ਵੀ ਹੋਰ ਬਹੁਤ ਵੱਡੇ ਵੱਡੇ ਨਾਮ ਨੇ, ਬਹੁਤ ਵੱਡੇ ਵੱਡੇ ਕਲਾਕਾਰ ਨੇ, ਸਿੰਗਰ ਨੇ, ਜਿਨ੍ਹਾਂ ਦੇ ਬੜੇ ਬੜੇ ਵੱਡੇ ਜਿਹੜੇ ਸ਼ੋਅ ਲੱਗਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਅਤੇ ਕਾਫੀ ਜਿਹੜੇ ਪੰਜਾਬ ਪ੍ਰਤੀ, ਪੰਜਾਬੀਅਤ ਪ੍ਰਤੀ ਆਪਣਾ ਜਿਹੜਾ ਦਰਦ ਕਾਫੀ ਦਿਖਾਉਂਦੇ ਨੇ ਸਾਨੂੰ ਗਾਣਿਆਂ ਦੇ ਵਿੱਚ, ਪਰੰਤੂ ਜਦੋਂ ਅਸਲੀਅਤ ਦੇ ਵਿੱਚ ਪੰਜਾਬ ਪ੍ਰਤੀ, ਪੰਜਾਬੀਅਤ ਪ੍ਰਤੀ, ਇਨਸਾਨੀਅਤ ਪ੍ਰਤੀ ਕੋਈ ਫਰਜ਼ ਨਿਭਾਉਣਾ ਹੁੰਦਾ ਹੈ, ਤੇ ਫਿਰ ਇਹ ਜਿਹੜੇ ਇਹਨਾਂ ਨੂੰ ਨਕਲੀ ਹੀਰੋ ਕਹਾਂਗੇ ਫਿਰ ਅਸੀਂ, ਇਹ ਜਿਹੜੇ ਕਲਾਕਾਰ ਨੇ ਫਿਰ ਗਾਇਬ ਹੋ ਜਾਂਦੇ ਨੇ। ਇਹ ਪੰਜਾਬ, ਪੰਜਾਬੀਅਤ ਦੇ ਨਾਮ 'ਤੇ, ਪੰਜਾਬੀ ਮਾਂ ਬੋਲੀ ਦੇ ਨਾਮ 'ਤੇ ਜਿਹੜੇ ਮੋਟੀਆਂ ਮੋਟੀਆਂ ਰਕਮਾਂ ਕਮਾ ਰਹੇ ਨੇ, ਇਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਜੇਕਰ ਕੋਈ ਪੰਜਾਬ ਦਾ ਕੋਈ ਵੀ ਕਲਾਕਾਰ ਆ, ਭਾਵੇਂ ਕੋਈ ਆਮ ਆ, ਭਾਵੇਂ ਕੋਈ ਖਾਸ ਇਨਸਾਨ ਕੋਈ ਵੀ ਹੋਵੇ, ਜੇਕਰ ਕਿਸੇ ਨੂੰ ਕੋਈ ਆਰਥਿਕ ਤੰਗੀ ਆ ਤੇ ਉਸ ਦੀ ਮਦਦ ਜਿਹੜੀ ਆ ਉਹ ਇਹਨਾਂ ਦਾ ਵੀ ਫਰਜ਼ ਬਣਦਾ ਕਰਨ ਦੀ। ਅਤੇ ਪੰਜਾਬ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬ ਸਰਕਾਰ ਨੇ ਵੀ, ਧਾਲੀਵਾਲ ਸਾਹਿਬ ਜਿਹੜੇ ਨੇ ਸਾਡੇ ਮਾਝੇ ਏਰੀਏ ਤੋਂ ਮਿਨਿਸਟਰ ਸਾਹਿਬ ਨੇ, ਉਹਨਾਂ ਨੇ ਵੀ ਆਪਣੀ ਤਨਖਾਹ ਦੇ ਵਿੱਚੋਂ ਵੀ ਗੁਰਮੀਤ ਬਾਵਾ ਜੀ ਦੇ ਪਰਿਵਾਰ ਦੀ ਮਦਦ ਕੀਤੀ ਹੈ ਅਤੇ ਸਰਕਾਰ ਦੇ ਖਾਤੇ ਦੇ ਵਿੱਚੋਂ ਵੀ ਇੱਕ ਲੱਖ ਰੁਪਏ ਦੀ ਜਿਹੜੀ ਆ ਉਹ ਮਦਦ ਕੀਤੀ ਹੈ ਜੀ ਗੁਰਮੀਤ ਬਾਵਾ ਜੀ ਦੇ ਪਰਿਵਾਰ ਦੀ। ਤੇ ਇੱਕ ਵਾਰ ਫਿਰ ਤੋਂ ਅਸੀਂ ਬਹੁਤ ਬਹੁਤ thanks ਕਰਦੇ ਹਾਂ ਜੀ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਜੀ ਦਾ, ਜਿਨ੍ਹਾਂ ਨੇ ਪੰਜਾਬੀਅਤ ਲਈ, ਪੰਜਾਬ ਲਈ ਤੇ ਖਾਸ ਕੋ- ਤੌਰ ਤੇ ਇਨਸਾਨੀਅਤ ਲਈ ਇੱਕ ਬਹੁਤ ਵੱਡਾ ਜਿਹੜਾ ਇਹ ਫਰਜ਼ ਨਿਭਾਇਆ ਏ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਜੀ ਦਾ।